ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਘਰੇਲੂ ਨੁਸਖਿਆਂ ਦੇ ਨਾਲ ਨਾਲ ਤੁਹਾਨੂੰ ਆਪਾਂ ਘਰੇਲੂ ਚੀਜ਼ਾਂ ਵੀ ਦਿਖਾਉਂਦੇ ਤੇ ਘਰੇਲੂ ਗੱਲਾਂ ਵੀ ਕਰਦੇ ਹਾਂ ਜੀ। ਅੱਜ ਆਏ ਸੀ ਆਪਾਂ ਗ੍ਰਾਂਡ ਇਨ ਹੋਟਲ ਦੇ ਵਿੱਚ ਤੇ ਇੱਥੇ ਕੀ ਸੀਗਾ, ਬਹੁਤ ਵੱਡੀ ਭਾਰੀ ਸੇਲ ਲੱਗੀ ਹੋਈ ਹੈ ਜੀ ਹਨੂੰਮਾਨਗੜ੍ਹ ਜੰਕਸ਼ਨ ਦੇ ਵਿੱਚ। ਤੇ ਅਸੀਂ ਗਏ ਅੱਗੇ ਹਨੂੰਮਾਨਗੜ੍ਹ ਟਾਊਨ ਤੇ ਮੈਂ ਸਰਦਾਰ ਜੀ ਨੂੰ ਕਿਹਾ ਮੁੜਦੇ ਵਾਰੀ, ਮੈਂ ਕਿਹਾ ਤੁਸੀਂ ਗੱਡੀ ਰੋਕੋ ਇੱਥੇ। ਕਹਿੰਦੇ ਇੱਥੇ ਕੀ ਹੈ? ਮੈਂ ਕਿਹਾ ਤੁਸੀਂ ਰੋਕੋ ਤਾਂ ਸਹੀ। ਮੈਨੂੰ ਕਹਿੰਦੇ ਹੈ ਕੀ ਇੱਥੇ? ਮੈਂ ਕਿਹਾ ਇੱਥੇ ਸੇਲ ਲੱਗੀ ਹੋਈ ਹੈ। ਤੇ ਕਹਿੰਦੇ ਫਿਰ ਤੂੰ ਇੱਥੇ ਕੀ ਲੈਣਾ? ਮੈਂ ਕਿਹਾ ਮੈਂ ਕਿਹੜਾ ਘੱਟ ਆ ਕਿਸੇ ਦੀ ਨੂੰਹ ਧੀ ਨਾਲੋਂ, ਮੈਂ ਵੀ ਦੇਖ ਸਕਦੀ ਹਾਂ, ਮੈਨੂੰ ਵੀ ਜੇ ਕੋਈ ਚੰਗਾ ਲੱਗਿਆ ਤਾਂ ਮੈਂ ਵੀ ਲੈ ਲੂੰਗੀ। ਮੈਂ ਕਿਹਾ ਸੁਣਿਆ ਮੈਂ ਵੀ ਬਹੁਤ ਚੰਗੀਆਂ ਚੰਗੀਆਂ ਚੀਜ਼ਾਂ ਇੱਥੇ ਆਈਆਂ ਹੋਈਆਂ ਨੇ। ਮੈਨੂੰ ਕਹਿੰਦੇ ਲੈ ਚੱਲ ਤੂੰ ਨਾ ਰਹਿ ਜੀ ਕਿਤੇ ਸਾਰਿਆਂ ਨਾਲੋਂ, ਤੂੰ ਘੱਟ ਨਾ ਰਹਿ ਜੀ, ਚੱਲ ਤੈਨੂੰ ਮੈਂ ਲੈ ਚੱਲਦਾ। ਕਹਿੰਦੇ ਚੱਲ ਫਿਰ। ਅਸੀਂ ਭਾਈ ਉੱਥੇ ਜਦੋਂ ਐਂਟਰੀ ਕੀਤੀ ਤੇ ਉਹ ਕਹਿੰਦੇ ਜੀ ਸੇਲ ਤਾਂ ਆਖੇ ਆਪਣੇ ਮਤਲਬ ਕਿ ਲੱਗੀ ਹੋਈ ਹੈ ਤੇ ਤੁਸੀਂ ਇੱਧਰ ਨੂੰ ਜਾਓ, ਇੱਧਰਲੀਆਂ ਪੌੜੀਆਂ ਚੜ੍ਹੋ। ਤੇ ਅਸੀਂ ਉੱਧਰ ਨੂੰ ਹੋ ਕੇ ਤੇ ਜਦੋਂ ਗਏ, ਮੈਂ ਕਹਿੰਦੀ ਹਾਂ ਭੀੜ ਭੜੱਕਾ ਉੱਥੇ, ਤੋਬਾ ਤੋਬਾ ਤੋਬਾ, ਇੰਨੀ ਭੀੜ ਉੱਥੇ ਕੱਪੜਾ ਕਿਹੜਾ ਦੇਖਿਆ ਜਾਣਾ ਸੀਗਾ, ਕੱਪੜੇ ਕਿਹੜੇ ਦਿਖਦੇ ਉੱਥੇ ਤਾਂ। ਮੈਂ ਕਹਿੰਦੀ ਹਾਂ ਭੀੜ ਹੀ ਭੀੜ, ਭੀੜ ਹੀ ਭੀੜ, ਵੇਖੀ ਨਾ ਕੁਛ ਨਾ ਕੁਛ ਤਾਂ ਦੇਖੇ ਦੋ ਚਾਰ ਤਾਂ ਮੈਂ ਉਲਟ ਫੁਲਟ ਜੇ ਕਰਕੇ ਮੈਂ ਕਿਹਾ ਇਹ ਆਪਣੇ ਪਾਉਣ ਵਾਲੇ ਹੈ ਨਹੀਂ ਗੇ, ਇਹ ਆ ਜਵਾਕਾਂ ਜਵੂਕਾਂ ਵਾਲੇ ਤੇ ਜਾਂ ਮਤਲਬ ਜਿਹੜੀਆਂ ਕੁੜੀਆਂ ਅੱਜ ਕੱਲ੍ਹ ਫੈਸ਼ਨੇਬਲ ਹੁੰਦੀਆਂ ਨੇ ਜ਼ਿਆਦੇ ਹੈ ਨਾ, ਇਹ ਉਹਨਾਂ ਦੇ ਪਾਉਣ ਵਾਲੇ ਸੀ ਜੀ। ਮੈਂ ਚਲੀ ਗਈ ਭੁਲੇਖੇ ਨਾਲ, ਪਰ ਆਪਾਂ ਘੱਟ ਨਹੀਂ ਕਿਸੇ ਨਾਲੋਂ, ਦੇਖਣੀ ਹਰੇਕ ਚੀਜ਼ ਚਾਹੀਦੀ ਹੈ, ਲਓ ਨਾ ਲਓ ਬਾਅਦ ਦੀਆਂ ਗੱਲਾਂ ਹੁੰਦੀਆਂ। ਪਰ ਜਿਹੜਾ ਇੰਨਾ ਹਨੂੰਮਾਨਗੜ੍ਹ ਦੇ ਵਿੱਚ ਤਹਿਲਕਾ ਮੱਚਿਆ ਪਿਆ ਸੀਗਾ ਵੀ ਸੇਲ ਲੱਗੀ ਹੈ ਜੀ, ਬਹੁਤ ਵੱਡੀ ਸੇਲ ਲੱਗੀ ਹੈ ਇੱਥੇ, ਕ ਮਤਲਬ ਬਹੁਤ ਆਈ ਜਾਂਦੀਆਂ ਸੀ ਵੀਡੀਓ ਵਗੈਰਾ। ਤੇ ਮੈਂ ਕਿਹਾ ਚਲੋ ਦੇਖਣਾ ਮਤਲਬ ਆਪਣਾ ਹੱਕ ਬਣਦਾ ਦੇਖਣ ਦਾ, ਹੈ ਨਾ। ਜੇ ਆਪਾਂ ਹੀ ਨਾ ਗਏ ਤਾਂ ਫਿਰ ਕੋਈ ਦੋ ਚਾਰ ਹੋਰ ਨਾ ਗਏ ਤਾਂ ਤਾਂ ਫਿਰ ਭੀੜ ਹੀ ਘੱਟ ਜੂਗੀ ਉੱਥੇ। ਤੇ ਉੱਥੇ ਹੋਰ ਵੀ ਸਹੇਲੀਆਂ ਆਈਆਂ ਸੀ, ਮੈਂ ਹੋਰਾਂ ਨੂੰ ਵੀ ਫੋਨ ਕੀਤੇ, ਮੈਂ ਕਿਹਾ ਬਈ ਜਾਓ ਤੁਸੀਂ ਵੀ ਪਾਓ ਯੋਗਦਾਨ। ਤੇ ਮੈਂ ਤਾਂ ਮੈਂ ਕਿਹਾ ਵੀ ਪੂਰਾ ਯੋਗਦਾਨ ਪਾਉਂਗੀ, ਆਪਾਂ ਤਾਂ ਜਾਵਾਂਗੇ, ਨਾ ਕੁਛ ਚੰਗਾ ਲੱਗਿਆ ਕੁਛ ਨਾ ਕੁਛ ਤਾਂ ਜ਼ਰੂਰ ਲੈ ਕੇ ਆਵਾਂਗੇ। ਉੱਥੇ ਮੈਂ ਦੇਖੀ ਗਈ, ਜਦੋਂ ਦੇਖੀ ਗਈ ਤੇ ਸਰਦਾਰ ਜੀ ਮੈਨੂੰ ਕਹਿੰਦੇ ਹੁਣ ਕੁਛ ਲੈ ਵੀ ਲੈ, ਤੇ ਮੈਂ ਚੱਕੀਆਂ ਦੋ ਸ਼ਰਟਾਂ ਤੇ ਦੋਹਤਿਆਂ ਵਾਸਤੇ ਲੈ ਲਈਆਂ। ਹੁਣ ਮੈਂ ਦੇਖਦੀ ਸੀ ਮੰਨਤ ਵਾਸਤੇ, ਮੈਂ ਆਖਿਆ ਜੇ ਮੰਨਤ ਭੈਣ ਜੀ ਦੇ ਕੋਈ ਚੱਜ ਦਾ ਹੋਇਆ ਕੱਪੜਾ ਤਾਂ ਲੈ ਜੂੰਗੀ, ਨਹੀਂ ਆਪਾਂ ਨਹੀਂ ਲੈ ਕੇ ਜਾਣਾ ਹੈਗਾ, ਉਹਨਾਂ ਨੂੰ ਤਾਂ ਮੈਂ ਬਰਾ ਦੂੰਗੀ। ਆ ਦੇ ਕੇ ਨਾ ਸ਼ਰਟਾਂ ਦੇਖੀ ਮੈਂ ਬਰਾਉਂਦੀ ਉਹਨਾਂ ਨੂੰ, ਉਹ ਬਿਰ ਵੀ ਜਾਂਦੇ ਨੇ। ਉਹ ਮੰਨਤ ਆ ਫਿਰ ਮੰਨਤ ਦੇ ਤਾਂ ਫਿਰ ਉਹ ਉਹਦੇ ਵੀ ਨਖਰਾ ਉੱਚਾ ਹੀ ਆ, ਉਹਦੇ ਵੀ ਕੋਈ ਘੱਟ ਹੀ ਆਉਂਦੀ ਹੈ ਚੀਜ਼ ਪਸੰਦ। ਵੈਸੇ ਮੈਨੂੰ ਤਾਂ ਨਹੀਂ ਕਹਿੰਦੀ ਉਹ ਵੀ ਮੈਂ ਨਾਨੀ ਨਹੀਂ ਲੈਣੀ ਆਹ ਚੀਜ਼, ਪਰ ਮੈਨੂੰ ਐਂ ਰਹਿੰਦਾ ਵੀ ਉਹਨੂੰ ਪਸੰਦ ਨਹੀਂ ਆਈ ਹੈਗੀ। ਆ ਦੇਖੋ ਤੁਸੀਂ ਕਿੰਨੀ ਭੀੜ ਲੱਗੀ ਪਈ ਆ, ਹੈ ਨਾ। ਤੇ ਮੈਂ ਕੀ ਕੀਤਾ, ਉਹ ਦੋ ਸ਼ਰਟਾਂ ਲੈ ਲਈਆਂ ਇੱਕੋ ਜਿਹੀਆਂ, ਮੈਂ ਕਿਹਾ ਲੜ ਵੀ ਨਾ ਪੈਣ ਕਿਤੇ। ਤੇ ਮੈਂ ਇੱਕੋ ਜਿਹੀਆਂ ਲੈ ਕੇ ਆਹ ਦੇਖੋ ਤੁਸੀਂ ਜਿਹੜੀਆਂ ਡੱਬੀਆਂ ਵਾਲੀਆਂ ਮੈਂ ਲਈ ਫਿਰਦੀ ਹਾਂ, ਆਪੇ ਨੀਲੀਆਂ ਪੈਂਟਾਂ ਪੁੰਟਾਂ ਨਾਲ ਪਾ ਲੈਣਗੇ। ਤੇ ਆਹ ਸਹੇਲੀਆਂ ਇਹਨਾਂ ਦੇ ਫਿੱਟ ਨਹੀਂ ਬੈਠਾ ਕੁਛ, ਇਹ ਕਹਿੰਦੀਆਂ ਦੀਦੀ ਸਾਡੇ ਫਿੱਟ ਨਹੀਂ ਬੈਠਾ। ਮੈਂ ਕਿਹਾ ਵੀ ਮੈਂ ਤਾਂ ਆਹ ਦੋ ਚੱਕ ਲਈਆਂ। ਤੇ ਮੈਨੂੰ ਸਰਦਾਰ ਜੀ ਕਹਿੰਦੇ ਜੇ ਹੁਣ ਇੱਥੋਂ ਖਾਲੀ ਮੁੜੀਆਂ ਤਾਂ ਹਿਸਾਬ ਲਾ ਲਈ, ਕਹਿੰਦੇ ਜੇ ਆਈ ਆ ਤਾਂ ਕੁਛ ਨਾ ਕੁਛ ਇੱਥੋਂ ਲੈ ਲਾ। ਮੈਂ ਕਿਹਾ ਚਲੋ ਠੀਕ ਹੈ ਜੀ। ਮੈਂ ਆਹ ਸ਼ਰਟਾਂ ਲੈ ਲਈਆਂ, ਕੋਟਨ ਦੀਆਂ ਸੀ ਖੈਰ, ਪਿਓਰ ਦੀਆਂ। ਇਹ ਸ਼ਰਟਾਂ ਲੈ ਕੇ ਤੇ ਆਪਾਂ ਆ ਗਏ ਜੀ ਹੁਣ ਉੱਥੇ ਬਿੱਲ ਕਟਾਉਣ ਵਾਸਤੇ। ਠੀਕ ਹੈ ਜੀ, ਆਪਾਂ ਹੁਣ ਕੀ ਕਰਾਂਗੇ, ਉੱਥੇ ਬਾਹਰਲੇ ਪਾਸੇ ਇਹ ਮੁੰਡਿਆਂ ਨੇ ਰੱਖ ਰੱਖਿਆ ਮੇਜ਼ ਕੁਰਸੀ ਤੇ ਉੱਥੇ ਇਹ ਬਿੱਲ ਕੱਟਦੇ ਨੇ। ਬਿੱਲ ਬਿੱਲ ਤਾਂ ਅੰਦਰ ਹੀ ਕੱਟਿਆ ਜਾਂਦਾ ਹੈਗਾ, ਜਾਣੀ ਕਿ ਉੱਥੇ ਇੱਕ ਪਰਚੀ ਚੈੱਕ ਕਰਦੇ ਆ। ਆਹ ਲਓ ਜੀ, ਇਹ ਕਰਦੇ ਆ ਪਰਚੀ ਚੈੱਕ ਤੇ ਆਹ ਪਾਤੀ ਜੀ ਲਿਫਾਫੇ ਦੇ ਵਿੱਚ। ਹੈਂ, ਲਿਫਾਫੇ ਵੀ ਦੂਜੇ ਸਿੰਪਲ ਰੱਖ ਰੱਖਿਆ। ਚਲੋ ਕੋਈ ਗੱਲ ਨਹੀਂ, ਵਿਚਾਰਿਆਂ ਨੇ ਆਪਦਾ ਸਿਸਟਮ ਸੈੱਟ ਕਰ ਰੱਖਿਆ ਹੈਗਾ, ਹੈ ਨਾ। ਤੇ ਆਪਾਂ ਉੱਥੋਂ ਚੱਲ ਪਏ ਜੀ ਤੇ ਚੱਲ ਕੇ ਤੇ ਹੁਣ ਆਪਾਂ ਆ ਗਏ ਜੀ ਇੱਥੇ ਬਾਹਰਲੇ ਪਾਸੇ, ਜਿੱਥੇ ਆਪਣੀ ਗੱਡੀ ਖੜ੍ਹੀ ਸੀਗੀ। ਆਪਾਂ ਹੁਣ ਜਾਵਾਂਗੇ ਘਰਾਂ ਨੂੰ ਤੇ ਹੁਣ ਦੇਖੀ ਜਵਾਕਾਂ ਨੂੰ ਬੁਲਾਉਂਦੇ ਆਪਾਂ ਲਿਜਾ ਕੇ ਨਾ। ਬਸ ਆਹ ਐਂ ਥੋੜ੍ਹਾ ਦੱਸਣਾ ਵੀ ਉੱਥੋਂ ਸੇਲ ਤੋਂ ਲੈ ਕੇ ਆਏ, ਆਏ ਨਹੀਂ ਆਪਾਂ ਕਿਸੇ ਕੋਲੇ ਗੱਲ ਕਰਨੀ। ਤੇ ਆਪਾਂ ਜਵਾਕਾਂ ਨੂੰ ਬੁਲਾ ਦੇਣਾ ਵੀ ਦੇਖੋ ਬੱਚਿਓ ਹੁਣ ਤੁਸੀਂ ਹੈ ਨਾ, ਇੱਥੇ ਹੁਣ ਕੀ ਸੀ ਨਾ, ਆਪਣੀਆਂ ਗੱਡੀਆਂ ਇੱਥੇ ਖੜ੍ਹੀਆਂ ਸੀ ਤੇ ਮੂਹਰੇ ਸਕੂਟਰੀਆਂ ਸਕਾਟਰੀਆਂ ਲਾਤੀਆਂ ਤੇ ਹੁਣ ਪਰੇ ਕਰਾਈਆਂ ਤੇ ਹੁਣ ਕੱਢਾਂਗੇ ਗੱਡੀ ਤੇ ਜਾਵਾਂਗੇ। ਤੇ ਤੁਸੀਂ।